ਖਾਲੀ ਥਾਂ ਦੇ ਉੱਤੇ ਬਾਥਰੂਮ ਕਰਨ ਨੂੰ ਲੈ ਕੇ ਦੋ ਧਿਰਾਂ ਹੋਈਆਂ ਆਮੋ ਸਾਹਮਣੇ। ਮਾਮਲਾ ਹੈ ਹੀ ਕੁਝ ਐਸਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਕ ਖਾਲੀ ਥਾਂ ਦੇ ਉੱਤੇ ਇੱਕ ਵਿਅਕਤੀ ਵੱਲੋਂ ਬਾਥਰੂਮ ਕੀਤਾ ਜਾ ਰਿਹਾ ਸੀ ਤਾਂ ਦੂਜੀ ਧਿਰ ਵੱਲੋਂ ਇਸ ਨੂੰ ਰੋਕਿਆ ਜਾਂਦਾ ਸੀ। ਉਸਨੇ ਕਿਹਾ ਕਿ ਅ, ਇਹ ਸਾਡਾ ਘਰ ਬਿਲਕੁਲ ਨਾਲ ਹੈ ਤਾਂ ਤੁਸੀਂ ਇੱਥੇ ਬਾਥਰੂਮ ਨਾ ਕਰੋ। ਤਾਂ ਇਸ ਨੂੰ ਲੈ ਕੇ ਅਕਸਰ ਵੀ ਪਹਿਲਾਂ ਵੀ ਜਿਹੜਾ ਵਿਵਾਦ ਚੱਲਦਾ ਰਿਹਾ ਸੀ। ਤਾਂ ਜਦੋਂ ਇਸ ਦਾ ਉਲਾਮਾ ਲੈ ਕੇ ਜਦੋਂ ਨੌਜਵਾਨ ਦੂਜੀ ਧਿਰ ਦੇ ਕੋਲ ਜਾਂਦਾ ਆ ਤਾਂ ਉੱਥੇ ਦੋਨਾਂ ਦੇ ਵਿੱਚ ਝਗੜਾ ਹੋ ਜਾਂਦਾ ਹੈ। ਤਾਂ ਝਗੜਾ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਦੋਨੋਂ ਧਿਰਾਂ ਹੁਣ ਹਸਪਤਾਲ ਦੇ ਵਿੱਚ ਜਿਹੜਾ ਆਪਣਾ ਇਲਾਜ ਕਰਾ ਰਹੀਆਂ ਹੈ। ਤਾਂ ਦੋਨਾਂ ਧਿਰਾਂ ਵੱਲੋਂ ਜਿਹੜਾ ਇਹ ਝਗੜਾ ਕਰਕੇ ਇੱਕ ਦੂਜੇ ਦੇ ਉੱਤੇ ਅ, ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਜਾਂਦੇ ਨੇ। ਤਾਂ ਹੁਣ ਕੀ ਕੁਝ ਕਹਿ ਰਹੇ ਨੇ ਅ, ਹਸਪਤਾਲ ਦੇ ਵਿੱਚ ਅ, ਇਲਾਜ ਕਰਵਾ ਰਹੇ ਇਹ ਲੋਕ, ਆਓ ਤੁਹਾਨੂੰ ਵੀ ਦੱਸਦੇ ਹਾਂ।
ਕੀ ਨਾਮ ਹੈ ਤੇ ਵਾਸੀ?
ਹਰਭਜਨ ਸਿੰਘ ਜੀ, ਜਲਾਲਾਬਾਦ ਤੋਂ ਜੀ।
ਜੀ, ਤੁਸੀਂ ਅੱਜ ਜਲਾਲਾਬਾਦ ਸਰਕਾਰੀ ਹਸਪਤਾਲ 'ਚ ਦਾਖਲ ਹੋ ਜੀ, ਇਹ ਮਾਮਲਾ ਕੀ ਹੋਇਆ ਸੀਗਾ ਜੀ?
ਸਰ, ਮਾਮਲਾ ਕੁਛ ਨਹੀਂ ਸਰ, ਮੇਰੇ ਘਰ ਦੇ ਨਾਲ ਪ੍ਰਾਪਰਟੀ ਪਈ ਹੈ ਜੀ।
ਜੀ।
ਉੱਥੇ ਬਾਥਰੂਮ ਕਰਦੇ ਨੇ ਮੇਰੇ ਘਰ ਦੇ ਨਾਲ ਜੀ। ਇਹਨਾਂ ਨੂੰ ਅਸੀਂ ਬਹੁਤ ਵਾਰ ਰੋਕਿਆ ਕਿ ਛੇ ਮਹੀਨੇ ਪਹਿਲਾਂ ਵੀ ਅਸੀਂ ਇਹਨੂੰ ਰੋਕਿਆ ਸੀਗਾ ਕਿ ਬਾਥਰੂਮ ਨਾ ਕਰੋ। ਪੰਚਾਇਤ ਨੂੰ ਵੀ ਮੈਂ ਕਿਹਾ ਸੀਗਾ, ਇਹ ਆਖੇ ਨਹੀਂ ਲੱਗੇ ਸਰ ਉਹਨਾਂ ਦੇ। ਸਰ, ਉੱਥੇ ਸਮੈਲ ਬਹੁਤ ਆਉਂਦੀ ਬਾਥਰੂਮ ਦੀ।
ਕੌਣ ਲੋਕ ਨੇ?
ਸਰ, ਨਾਲ ਵਾਲੇ ਮੇਰੇ ਚਾਚੇ ਚਾਚਾ ਹੀ ਨੇ।
ਅੱਛਾ, ਰਿਸ਼ਤੇਦਾਰੀ ਨੇ।
ਹਾਂਜੀ ਸਰ, ਸ਼ਰੀਕਾ ਹੀ ਜੀ ਉਹ।
ਅੱਜ ਕੀ ਵਾਕ- ਗੱਲਬਾਤ ਹੋਈ ਸੀਗੀ?
ਸਰ, ਅੱਜ ਕੁਛ ਨਹੀਂ ਹੋਇਆ ਸਰ। ਰਾਤ ਮੈਂ ਨਾ ਉੱਥੇ ਮਿੱਟੀ ਪਾਈ ਸੀ ਬਾਥਰੂਮ ਵਾਲੀ ਥਾਂ 'ਤੇ।
ਜੀ।
ਉੱਥੇ ਸਮੈਲ ਬਹੁਤ ਆਉਂਦੀ ਸੀ। ਸਵੇਰੇ ਮੈਂ ਗੁਰਦੁਆਰਾ ਸਾਹਿਬ ਤੋਂ ਆ ਰਿਹਾ ਸੀਗਾ, ਇਹਨਾਂ ਨੇ ਉਹ ਵਾਲੀ ਮਿੱਟੀ ਚੱਕ ਕੇ ਸਾਈਡ 'ਤੇ ਕਰਤੀ। ਮੈਂ ਗੁਰਦੁਆਰਾ ਸਾਹਿਬ ਤੋਂ ਆਪਣੇ ਅਰਗ ਜਾ ਰਿਹਾ ਸੀਗਾ, ਇਹ ਉੱਥੇ ਜਾ ਕੇ ਮੇਰੇ, ਮੈਂ ਆਪਣੀ ਦਾਦੀ ਕੋਲ ਜਾ ਕੇ ਰੁਕਿਆ ਸੀਗਾ, ਇਹ ਉੱਥੇ ਜਾ ਕੇ ਮੇਰੇ ਗਲ ਪੈ ਗਏ।
ਬਾਥਰੂਮ ਕਰਨ ਦੀ ਰੋਕ ਰੋਕਣ ਦੀ ਰੰਜਿਸ਼ ਨੂੰ ਲੈ ਕੇ?
ਹਾਂਜੀ ਸਰ, ਇਹਨਾਂ ਨੇ ਇਸ ਗੱਲ ਲਈ ਮੇਰੇ ਗਲ ਪਏ ਨੇ ਬਾਥਰੂਮ ਰੋਕਣ ਤੇ, ਕਹਿੰਦੇ ਅਸੀਂ ਨਹੀਂ ਰੁਕਣਾਗਾ ਨਾ। ਸਰ, ਇਹਨਾਂ ਦੀ ਪ੍ਰਾਪਰਟੀ ਹੈ ਉਹ ਵਾਲੀ।
ਕਿੰਨੇ ਕੁ ਲੋਕ ਸੀਗੇ?
ਸਾਰੇ ਚਾਰ ਲੋਕ ਸੀਗੇ।
ਅੱਛਾ ਜੀ, ਕਿਸ ਚੀਜ਼, ਕੀ ਹਥਿਆਰ ਸੀਗੇ ਇਹਨਾਂ ਕੋਲ?
ਸਰ, ਉਹਨਾਂ ਕੋਲ ਕਾਪਾ ਸੀਗਾ ਸਰ, ਉਹਨਾਂ ਨੇ ਮੇਰੇ ਸਿਰ 'ਚ ਮਾਰਿਆ ਦੇਖੋ।
ਜੀ, ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਕੋਲੋਂ, ਪੁਲਿਸ ਕੋਲੋਂ?
ਸਰ, ਪ੍ਰਸ਼ਾਸਨ ਕੋਲ ਮੰਗ ਇਹ ਕਰਦੇ ਹਾਂ ਵੀ ਸਾਨੂੰ ਨਿਆਂ ਦਿੱਤਾ ਜਾਵੇ। ਮੈਂ ਰੋਕਦਾ ਸਰ, ਇਹ ਰੁਕਦੇ ਨਹੀਂ ਗੇ। ਇਹ ਕਹਿੰਦੇ ਅਸੀਂ, ਇਹਨੇ ਧਮਕੀਆਂ ਮੈਨੂੰ ਬਹੁਤ ਵਾਰ ਪਹਿਲਾਂ ਹੀ ਬਹੁਤ ਵਾਰ ਦੇ ਦਿੱਤੀਆਂ ਧਮਕੀਆਂ, ਅਸੀਂ ਤੈਨੂੰ ਕੁੱਟਣਾ, ਅਸੀਂ ਤੈਨੂੰ ਕੁੱਟਣਾ।
ਜਦੋਂ ਤੁਹਾਨੂੰ ਧਮਕੀਆਂ ਦਿੰਦੇ ਸੀ, ਕੋਈ ਦਰਖਾਸਤ ਦਿੱਤੀ ਹੈ ਪੁਲਿਸ ਨੂੰ?
ਨਹੀਂ ਸਰ, ਦਰਖਾਸਤ ਨਹੀਂ ਦਿੱਤੀ। ਮੈਂ ਪੰਚਾਇਤ ਨੂੰ ਕਿਹਾ ਸੀਗਾ ਵੀ ਬਾਥਰੂਮ ਇਹ ਇਹ ਰੁਕਦੇ ਨਹੀਂ, ਇਹਨਾਂ ਨੂੰ ਹਟਾਇਆ ਜਾਵੇ ਇੱਥੋਂ।
ਜੀ।
ਵੀ ਚੰਗੇ ਭਲੇ ਗੱਲਾਂ ਕਰਦੇ ਪਏ ਆ, ਉੱਤੋਂ ਆ ਕੇ ਸਾਡੇ ਨਾਲ ਬੋਲਣ ਲੱਗ ਪਿਆ। ਬੋਲਦੇ ਬੋਲਦੇ ਇਹਦਾ ਭਰਾ ਆ ਗਿਆ ਛੋਟਾ, ਉਹਨੇ ਮੇਰੇ ਚਪੇੜ ਮਾਰੀ ਤੇ ਮੈਂ ਅੱਗੋਂ ਫਿਰ ਅਸੀਂ ਆ ਮੈਂ ਤੇ ਮੇਰਾ ਭਰਾ ਅੱਗੋਂ ਵਿਰੋਧ ਕੀਤਾ, ਲੜਾਈ ਜ਼ਿਆਦਾ ਵੱਧ ਗਈ, ਹੱਥੋਂ ਬੱਖੀ ਹੋ ਗਏ ਆ ਤੇ ਮੇਰੇ ਪਤਾ ਨਹੀਂ ਉਹਨੇ ਕੀ ਚੀਜ਼ ਮਾਰੀ ਤੇ ਮੇਰਾ ਉਂਗਲਾਂ ਫ੍ਰੈਕਚਰ ਹੋ ਗਈਆਂ।
ਹੂੰ।
ਤੇ ਰੌਲਾ ਕਿਹੜੀ ਗੱਲ ਦਾ ਸੀ?
ਰੋਲਾ ਕੋਈ ਵੀ ਨਹੀਂ ਜੀ, ਇਹ ਬਾਥਰੂਮ ਦਾ ਰੋਲਾ ਹੈ ਜਿਹੜਾ ਕੁਛ ਜਿਹਨੂੰ ਵੀ ਗੱਲ ਕਰੋ ਉਹ ਵੀ ਕਹੇਗਾ ਇਹ ਕੋਈ ਰੋਲਾ ਹੈ। ਇੱਕ ਬਾਥਰੂਮ ਦਾ ਰੋਲਾ ਹੈ, ਉਹ ਗੁੰਬਰਾਂ ਦੀ ਜਗ੍ਹਾ ਹੈ, ਉੱਥੇ ਅਸੀਂ ਬਾਥਰੂਮ ਕਰਦੇ ਹਾਂ, ਬਾਥਰੂਮ ਜਗ੍ਹਾ ਬਣਾਈ ਹੈ, ਸਾਰਾ ਮਹੱਲਾ ਉੱਥੇ ਤੁਰਦਾ ਫਿਰਦਾ, ਸਾਰੇ ਬਾਥਰੂਮ ਕਰਦੇ ਨੇ। ਇਹ ਸਾਡੇ ਨਾਲ ਪਤਾ ਨਹੀਂ ਕੀ ਰੰਜਿਸ਼ ਰੱਖੀ ਬੈਠਾ ਹੈ। ਸਾਡਾ ਇਹਨਾਂ ਦਾ ਕੇਸ ਲੱਗਿਆ ਹੋਇਆ ਕੋਰਟ 'ਚ, ਉਹ ਕੇਸ ਦੀ ਚਾਰ ਤਰੀਕ ਸੀ। ਉਹ ਚਾਰ ਤਰੀਕ ਤੋਂ ਬਾਅਦ ਪਤਾ ਨਹੀਂ ਇਹਨੂੰ ਕੀ ਹੋਇਆ ਕੀ ਨਹੀਂ ਹੋਇਆ, ਸਾਡੇ ਨਾਲ ਮੁੱਲ ਲੜਾਈ ਲੈਣ ਨੂੰ ਫਿਰਦਾ। ਜਿਹਨੂੰ ਮਰਜ਼ੀ ਪੁੱਛ ਲਓ, ਸਾਰੇ ਹੀ ਉੱਥੇ ਬਾਥਰੂਮ ਕਰਦੇ ਨੇ। ਇਹ ਕਦੀ ਬਾਥਰੂਮ ਜਾਂ ਜਗ੍ਹਾ ਤੇ ਕਦੀ ਰੋੜੇ ਸੱਟ ਦੇਗਾ, ਕਦੀ ਕੀ ਸੱਟ ਦੇ, ਕਦੀ ਗੰਦ ਸੱਟ ਦੇਗਾ। ਇਹ ਜਾਣ ਕੇ ਮੁੱਲ ਲੜਾਈ ਲੈਂਦਾ ਹੈ। ਸਾਨੂੰ ਸਾਨੂੰ ਤਾਂ ਆਪਦੇ ਕੰਮ ਤੋਂ ਵੇਲ ਨਹੀਂ ਹੈਗੀ, ਅਸੀਂ ਕਿਸੇ ਨਾਲ ਕੀ ਲੜਨਾ।
ਕੀ ਨਾਮ ਹੈ ਤੁਹਾਡਾ?
ਹਾਂਜੀ?
ਕੀ ਨਾਮ ਹੈ?
ਉਹਨਾਂ ਦਾ ਜੀ।
ਤੁਹਾਡਾ?
ਸਤਨਾਮ।
ਸਰ, ਇੱਕ ਲੜਾਈ ਝਗੜਾ ਹੋਇਆ ਆਰਿਆਂ ਵਾਲੀ ਰੋਡ ਤੇ ਅੱਜ ਸਵੇਰੇ, ਅ, ਜਿਹਦੇ 'ਚ ਅ, ਇੱਕ ਅ, ਕੋਈ ਮਰੀ- ਮਰੀਜ਼ ਤੁਹਾਡੇ ਕੋਲੇ ਦਾਖਲ ਹੋਏ ਹੈ?
ਸਾਡੇ ਕੋਲ ਦੋ ਪੇਸ਼ੈਂਟ ਦਾਖਲ ਹੋਏ ਜੀ, ਬਲਜਿੰਦਰ ਸਿੰਘ ਤੇ ਸਤਨਾਮ ਸਿੰਘ ਦਾਖਲ ਹੋਏ ਆ। ਉਹਨਾਂ ਦਾ ਐਮਐਲਆਰ ਵਗੈਰਾ ਕੱਟ ਰਹੇ ਆ, ਇੱਕ ਦੀ ਕੱਟ ਦਿੱਤੀ ਹੈ, ਦੂਸਰੇ ਦੀ ਕੱਟ ਕੇ ਅਸੀਂ ਅੱਗੇ ਥਾਣੇ ਭੇਜ ਦੇਣਾ।
ਕਿਸ ਤਰ੍ਹਾਂ ਦੀ ਇੰਜਰੀਜ਼ ਹੈਗੀਆਂ ਜੀ?
ਇੰਜਰੀ ਹਲੇ ਅੰਡਰ ਐਕਸਰੇ ਆਬਜ਼ਰਵੇਸ਼ਨ ਰੱਖੀਆਂ ਹੋਈਆਂ, ਜਦੋਂ ਫਰਦਰ।